ਹਾਂਜੀ ਬੇਟਾ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਵੀਡੀਓ ਵਿੱਚ ਬੇਟਾ ਆਪਾਂ ਜੋ ਤੁਹਾਡਾ ਪੋਲੀਟੀਕਲ ਸਾਇੰਸ ਦਾ, ਰਾਜਨੀਤੀ ਸ਼ਾਸਤਰ ਦਾ ਪੇਪਰ ਹੋਏਗਾ ਜਮਾਤ ਬਾਰ੍ਹਵੀਂ ਦਾ, ਉਹਦੇ ਲਈ ਆਪਾਂ ਇੱਕ ਸੈਂਪਲ ਪੇਪਰ ਜਾਂ ਮਾਡਲ ਟੈਸਟ ਪੇਪਰ ਲੈ ਕੇ ਆਏ ਪੁੱਤ, ਜੋ ਸਾਨੂੰ ਪੀ ਐਸ ਈ ਬੀ ਨੇ ਭੇਜਿਆ ਹੈਗਾ। ਹੁਣ ਤਾਂ ਇਸ ਦੇ ਵਿੱਚ ਜਿਹੜੇ ਕੁਐਸਚਨ ਹੈਗੇ ਉਹ ਇੰਪੋਰਟੈਂਟ ਨੇ ਤੇ ਉਮੀਦ ਹੈ ਤੁਹਾਡੇ ਪੇਪਰ ਦੇ ਵਿੱਚ ਕਾਫੀ ਕੁਐਸਚਨ ਇਹਦੇ ਵਿੱਚੋਂ ਪੁੱਛੇ ਜਾ ਸਕਦੇ ਹੈਗੇ। ਤਾਂ ਉਹ ਸ਼ੁਰੂ ਕਰਦੇ ਹਾਂ। ਭਾਗ ਊੜਾ ਬੇਟਾ ਆਪਣੇ ਕੋਲ, ਜਿਹੜੇ ਆਪਣੇ ਕੋਲ ਪਹਿਲਾਂ ਪੈਂਤੀ ਕੁਐਸਚਨ ਹੋਣੇ ਹੈਗੇ ਇੱਕ ਇੱਕ ਅੰਕ ਦੇ, ਠੀਕ ਹੈ, ਉਹ ਆਪਾਂ ਦੇਖਦੇ ਹੈਗੇ। ਰਾਜਨੀਤੀ ਵਿੱਚ ਮਨੁੱਖੀ ਸੁਭਾਅ, ਹਿਊਮਨ ਨੇਚਰ ਇਨ ਪੋਲਿਟਿਕਸ ਦਾ ਲੇਖਕ ਡੈਸ਼ ਹੈ। ਕੌਣ ਹੈ ਪੁੱਤ? ਗ੍ਰਾਹਮ ਵਾਲਸ, ਗ੍ਰਾਹਮ ਵਾਲਸ। ਦੂਸਰਾ, ਵਿਗਿਆਨਿਕ ਸਮਾਜਵਾਦ ਦਾ ਪਿਤਾਮਾ ਡੈਸ਼ ਨੂੰ ਮੰਨਿਆ ਜਾਂਦਾ ਹੈਗਾ। ਕਿਹਨੂੰ ਮੰਨਿਆ ਜਾਂਦਾ ਵੀ? ਕਾਰਲ ਮਾਰਕਸ ਨੂੰ, ਕਾਰਲ ਮਾਰਕਸ। ਪ੍ਰਸ਼ਨ ਨੰਬਰ ਤਿੰਨ, ਚੀਨ ਵਿੱਚ ਡੈਸ਼ ਦਲ ਪ੍ਰਣਾਲੀ ਹੈ। ਹਾਂਜੀ, ਕਿਹੜੀ ਹੈ ਵੀ? ਇੱਕ ਦਲ ਪ੍ਰਣਾਲੀ ਹੈ। ਤੇ ਭਾਰਤ ਦੇ ਵਿੱਚ ਵੀ ਬਹੁਦਲੀ ਪ੍ਰਣਾਲੀ ਹੈ। ਭਾਰਤ ਵਿੱਚ ਸੰਸਦ ਪ੍ਰਣਾਲੀ ਡੈਸ਼ ਦੇਸ਼ ਤੋਂ ਲਈ ਗਈ ਹੈਗੀ। ਹਾਂਜੀ, ਕਿਹੜੇ ਦੇਸ਼ ਤੋਂ ਲਈ ਗਈ ਹੈ ਬੇਟਾ? ਇੰਗਲੈਂਡ ਤੋਂ। ਠੀਕ। ਆਮ ਆਦਮੀ ਪਾਰਟੀ ਦਾ ਚੋਣ ਨਿਸ਼ਾਨ ਡੈਸ਼ ਹੈ। ਹਾਂਜੀ, ਕੀ ਹੈ ਵੀ ਇਹਨਾਂ ਦਾ ਚੋਣ ਨਿਸ਼ਾਨ? ਝਾੜੂ। ਸਿਮਲਾ ਸਮਝੌਤਾ ਡੈਸ਼ ਵਿੱਚ ਹੋਇਆ ਉੱਨੀ ਸੌ ਇਕਹੱਤਰ ਦੇ ਵਿੱਚ। ਭਾਰਤ ਚੀਨ ਨੂੰ ਵੰਡਣ ਵਾਲੀ ਰੇਖਾ ਦਾ ਨਾਮ ਕੀ ਹੈ ਪੁੱਤ? ਮੈਕਮੋਹਨ ਰੇਖਾ, ਮੈਕਮੋਹਨ। ਰਾਜਨੀਤਿਕ ਪ੍ਰਣਾਲੀ ਦੇ ਕੋਈ ਇੱਕ ਰਸਮੀ ਢਾਂਚੇ ਦਾ ਨਾਮ ਲਿਖੋ। ਹਾਂਜੀ, ਇਹਦਾ ਆਪਣੇ ਕੋਲ ਆ ਜਾਏਗਾ ਵਿਧਾਨ ਪਾਲਿਕਾ। ਠੀਕ। ਨੰਬਰ ਨੌ, ਉਦਾਰਵਾਦ ਸ਼ਬਦ ਲਾਤੀਨੀ ਭਾਸ਼ਾ ਦੇ ਕਿਸ ਸ਼ਬਦ ਤੋਂ ਲਿਆ ਗਿਆ ਹੈਗਾ ਵੀ? ਲਿਬਰ ਤੋਂ। ਪ੍ਰਸ਼ਨ ਨੰਬਰ ਦਸ, ਤੁਲਨਾਤਮਕ ਰਾਜਨੀਤੀ ਵਿੱਚ ਕਿਹੜੇ ਸਮਾਜਾਂ ਰਾਜਾਂ ਦੇ ਅਧਿਐਨ ਤੇ ਜ਼ੋਰ ਦਿੱਤਾ ਜਾਂਦਾ ਹੈਗਾ? ਹਾਂਜੀ ਬੇਟਾ, ਤਾਂ ਇਹਦਾ ਉੱਤਰ ਆਪਣੇ ਕੋਲ ਵੀ ਵਿਕਸਿਤ। ਮਹਾਤਮਾ ਗਾਂਧੀ ਜੀ ਦੀ ਸਵੈ ਜੀਵਨੀ ਦਾ ਕੀ ਨਾਮ ਹੈ ਵੀ? ਸੱਚ ਨਾਲ ਮੇਰੇ ਤਜਰਬੇ, ਸੱਚ ਨਾਲ ਮੇਰੇ ਤਜਰਬੇ। ਕੋਈ ਦੋ ਦਬਾਅ ਸਮੂਹਾਂ ਦੇ ਨਾਮ। ਹਾਂਜੀ, ਇਹ ਤੁਸੀਂ ਲਿਖ ਲਓ ਬੇਟਾ। ਪਹਿਲਾ ਹੈਗਾ ਅਖਿਲ ਭਾਰਤੀ ਟ੍ਰੇਡ ਯੂਨੀਅਨ ਕਾਂਗਰਸ, ਅਖਿਲ ਭਾਰਤੀ ਟ੍ਰੇਡ ਯੂਨੀਅਨ ਕਾਂਗਰਸ।
ਅਖਿਲ ਭਾਰਤੀ ਟ੍ਰੇਡ ਯੂਨੀਅਨ ਕਾਂਗਰਸ। ਦੂਸਰਾ ਬੇਟਾ Federation of Indian Chambers of Commerce and Industry, Federation of Indian Chambers of Commerce and Industry. ਅਗਲਾ ਕੁਐਸਚਨ ਦੇਖੋ, ਭਾਰਤ ਦੇ ਕਿਸੇ ਇੱਕ ਰਾਸ਼ਟਰੀ ਰਾਜਨੀਤਿਕ ਦਲ ਦਾ ਨਾਮ। ਹਾਂਜੀ ਬੇਟਾ, ਜਿਹੜੇ ਰਾਸ਼ਟਰੀ ਰਾਜਨੀਤਿਕ ਦਲ ਨੇ ਵੀ, ਠੀਕ ਹੈ, ਉਹ ਤੁਸੀਂ ਲਿਖ ਸਕਦੇ ਹੋ, ਭਾਰਤੀ ਰਾਸ਼ਟਰੀ ਕਾਂਗਰਸ ਹੈ, ਬੀਜੇਪੀ ਹੈ, ਠੀਕ ਹੈ, ਟੀਐਮਸੀ ਹੈ, ਇਹ ਲਿਖ ਸਕਦੇ ਹੋ। ਉਹਨਾਂ ਦੇ ਵਿੱਚ ਕੋਈ ਵੀ ਤੁਸੀਂ ਲਿਖ ਸਕਦੇ ਹੋਗੇ, ਜਿਵੇਂ ਆਪਾਂ ਆਈਐਨਸੀ ਲਿਖਤਾ, ਇੰਡੀਅਨ ਨੈਸ਼ਨਲ ਕਾਂਗਰਸ, ਬੀਜੇਪੀ ਵੀ ਲਿਖ ਸਕਦੇ ਹੋ ਤੁਸੀਂ, ਕੋਈ ਦਿੱਕਤ ਨਹੀਂ ਹੈਗੀ, ਜੋ ਵੀ ਤੁਹਾਨੂੰ ਠੀਕ ਲੱਗਦਾ ਹੈਗਾ। ਸੰਯੁਕਤ ਰਾਸ਼ਟਰ ਸੰਘ ਦੀ ਸਥਾਪਨਾ ਕਦੋਂ ਹੋਈ ਬੇਟਾ? ਚੌਵੀ ਅਕਤੂਬਰ ਉੱਨੀ ਸੌ ਪੰਤਾਲੀ ਦੇ ਵਿੱਚ, ਠੀਕ ਹੈ। ਤਾਂ ਜਦੋਂ ਸੰਯੁਕਤ ਰਾਸ਼ਟਰ ਸੰਘ ਦੀ ਸਥਾਪਨਾ ਹੋਈ ਤਾਂ ਇਹਦੇ ਮੁੱਢਲੇ ਮੈਂਬਰ ਕਿੰਨੇ ਸੀ? ਇਕਵੰਜਾ। ਹੁਣ ਇਹਦੇ ਕਿੰਨੇ ਮੈਂਬਰ ਨੇ? ਇੱਕ ਸੌ ਤਰਾਨਵੇਂ। ਯਾਦ ਰੱਖਿਓ ਤੁਸੀਂ। ਭਾਰਤ ਦੇ ਮੁੱਖ ਚੋਣ ਕਮਿਸ਼ਨਰ ਦੀ ਨਿਯੁਕਤੀ ਕੌਣ ਕਰਦਾ ਵੀ? ਰਾਸ਼ਟਰਪਤੀ। ਕੌਣ ਕਰਦਾ ਪੁੱਤ? ਰਾਸ਼ਟਰਪਤੀ। ਮਨੁੱਖੀ ਅਧਿਕਾਰਾਂ ਦੀ ਸਰਬ ਵਿਆਪੀ ਘੋਸ਼ਣਾ ਕਦੋਂ ਕੀਤੀ ਗਈ ਸੀ? ਹਾਂਜੀ, ਦਸ ਦਸੰਬਰ ਉੱਨੀ ਸੌ ਅਠਤਾਲੀ ਨੂੰ। ਹੇਠ ਲਿਖਿਆਂ ਵਿੱਚੋਂ ਕਿਹੜੀ ਨੌਕਰਸ਼ਾਹੀ ਦੀ ਵਿਸ਼ੇਸ਼ਤਾ ਨਹੀਂ ਹੈ? ਅਹੁਦਿਆਂ ਦੀ ਤਰਤੀਬ। ਕਿਹੜਾ ਰਾਜਨੀਤਿਕ ਸੱਭਿਆਚਾਰ ਦਾ ਭਾਗ ਨਹੀਂ ਹੈ? ਇਹ ਕੁਐਸਚਨ ਤੁਸੀਂ ਚੈੱਕ ਕਰ ਲਿਓ ਬੇਟਾ ਇੱਕ ਵਾਰ। ਰਾਜਨੀਤਿਕ ਪ੍ਰਣਾਲੀ ਮਨੁੱਖੀ ਸੰਬੰਧਾਂ ਦਾ ਇੱਕ ਅਜਿਹਾ ਸਥਿਰ ਨਮੂਨਾ ਹੈ ਜਿਸ ਵਿੱਚ ਕਾਫੀ ਹੱਦ ਤੱਕ ਸ਼ਕਤੀ, ਸ਼ਾਸਨ ਜਾਂ ਸੱਤਾ ਸ਼ਾਮਿਲ ਹੈ। ਇਸ ਦਾ ਇਹ ਕਿਸ ਦਾ ਕਥਨ ਹੈਗਾ? ਰਾਬਰਟ ਜੇ ਡਾਹਲ। ਸਮਸਤ ਲੋਕਮਤ ਦੇ ਰਸਤੇ ਵਿੱਚ ਰੁਕਾਵਟ ਹੈ। ਹਾਂਜੀ, ਕੀ ਹੈ ਵੀ? ਰਾਜਨੀਤਿਕ ਆਧਾਰ ਤੇ ਕੀਤੀ ਗਈ ਭਰਤੀ। ਠੀਕ, ਅਗਲਾ ਕੁਐਸਚਨ ਦੇਖੋ, ਸੰਸਦ ਦੇ ਗੈਰ ਮੈਂਬਰ ਨੂੰ ਵੱਧ ਤੋਂ ਵੱਧ ਡੈਸ਼ ਮਹੀਨੇ ਲਈ ਮੰਤਰੀ ਨਿਯੁਕਤ ਕੀਤਾ ਜਾ ਸਕਦਾ ਹੈਗਾ? ਛੇ ਮਹੀਨੇ। ਠੀਕ ਹੈ, ਛੇ ਮਹੀਨੇ ਦੇ ਵਿੱਚ ਅਗਰ ਉਹ ਸੰਸਦ ਦੇ ਕਿਸੇ ਸਦਨ ਦਾ ਮੈਂਬਰ ਬਣ ਗਿਆ ਤਾਂ ਉਹਦੀ ਜਿਹੜਾ ਉਹ ਮੰਤਰੀਸ਼ਿਪ ਹੈਗੀ ਉਹ ਜਾਰੀ ਰਹਿੰਦੀ ਹੈਗੀ, ਅਗਰ ਨਹੀਂ ਬਣਿਆ ਤਾਂ ਉਸ ਨੂੰ ਅਸਤੀਫਾ ਦੇਣਾ ਪੈ ਜਾਂਦਾ ਹੈਗਾ। ਹੇਠ ਲਿਖਿਆਂ ਵਿੱਚੋਂ ਕਿਹੜੀ ਪੰਚਾਇਤ ਰਾਜ ਪ੍ਰਣਾਲੀ ਵਿੱਚ ਹੇਠਲੇ ਪੱਧਰ ਦੀ ਸੰਸਥਾ ਹੈਗੀ? ਹਾਂਜੀ, ਨਗਰ ਨਿਗਮ। ਹੇਠ ਲਿਖਿਆਂ ਵਿੱਚੋਂ ਸਭ ਤੋਂ ਪੁਰਾਣਾ ਰਾਸ਼ਟਰੀ ਰਾਜਨੀਤਿਕ ਦਲ ਕਿਹੜਾ ਗਾ? ਹਾਂਜੀ, ਕਿਹੜਾ ਬੇਟਾ? ਭਾਰਤੀ ਰਾਸ਼ਟਰੀ ਕਾਂਗਰਸ। ਕਦੋਂ ਇਹਦੀ ਸਥਾਪਨਾ ਹੋਈ ਸੀ ਵੀ? ਅਠਾਰਾਂ ਸੌ ਪਚਾਸੀ ਦੇ ਵਿੱਚ।
ਕਿਹੜੀਆਂ ਚੋਣਾਂ ਭਾਰਤੀ ਚੋਣ ਆਯੋਗ ਨਹੀਂ ਕਰਵਾਉਂਦਾ? ਹਾਂਜੀ, ਕਿਹੜੀਆਂ ਨਹੀਂ ਕਰਵਾਉਂਦਾ ਵੀ? ਰਾਸ਼ਟਰਪਤੀ ਦੀਆਂ ਚੋਣਾਂ। ਹੇਠ ਲਿਖਿਆਂ ਵਿੱਚੋਂ ਕਿਹੜਾ ਸੰਯੁਕਤ ਰਾਸ਼ਟਰ ਦੀ ਸੁਰੱਖਿਆ ਦਾ ਸਥਾਈ ਮੈਂਬਰ ਨਹੀਂ ਹੈ? ਕਿਹੜਾ ਨਹੀਂ ਪੁੱਤ ਇਹਨਾਂ ਦੇ ਵਿੱਚੋਂ? ਭਾਰਤ ਨਹੀਂ ਹੈਗਾ ਵੀ। ਠੀਕ, ਅੱਗੇ ਆਪਣੇ ਕੋਲ ਠੀਕ ਗਲਤ ਨੇ। ਉਦਾਰਵਾਦ ਵਿਅਕਤੀ ਦੀ ਸੁਤੰਤਰਤਾ, ਸਮਾਨਤਾ ਤੇ ਭਰਾਤਰੀ ਭਾਵਨਾ ਨਾਲ ਸੰਬੰਧਿਤ ਹੈ। ਹਾਂਜੀ ਬੇਟਾ, ਇਹ ਸਹੀ ਹੈ। ਸਾਰੀਆਂ ਰਾਜਨੀਤਿਕ ਪਾਰਟੀਆਂ ਇੱਕ ਤਰ੍ਹਾਂ ਦੀਆਂ ਹੁੰਦੀਆਂ ਹਨ। ਠੀਕ ਹੈ ਵੀ, ਠੀਕ ਹੈ। ਹਿਜਰਤ ਸੱਤਿਆਗ੍ਰਹਿ ਦੀ ਇੱਕ ਵਿਧੀ ਹੈ, ਇਹ ਚੈੱਕ ਕਰ ਲਿਓ। ਦਾਸ ਕੈਪੀਟਲ ਨਾਮੀ ਪੁਸਤਕ ਦਾ ਲੇਖਕ ਡੇਵਿਡ ਈਸਟਨ ਹੈ। ਨਹੀਂ, ਇਹ ਗਲਤ ਹੈ ਬੇਟਾ। ਸੋਸ਼ਲ ਮੀਡੀਆ ਰਾਜਨੀਤਿਕ ਸਮਾਜੀਕਰਨ ਦਾ ਇੱਕ ਸਾਧਨ ਹੈ। ਹਾਂਜੀ, ਇਹ ਸਹੀ ਹੈ ਵੀ। ਪੰਜਾਬ ਵਿੱਚ ਕੋਈ ਪੋਰਟ ਟਰਸਟ ਨਹੀਂ ਹੈ, ਕਿ ਇਹ ਵੀ ਤੁਸੀਂ ਚੈੱਕ ਕਰ ਲਿਓ ਵੀ। ਗੁੱਟ ਨਿਰਲੇਪਤਾ ਭਾਰਤ ਦੀ ਵਿਦੇਸ਼ ਨੀਤੀ ਦਾ ਮੁੱਖ ਅੰਗ ਹੈ। ਹਾਂਜੀ ਬੇਟਾ, ਇਹ ਸਹੀ ਹੈ। ਸੰਪਰਦਾਇਕਤਾ ਰਾਸ਼ਟਰੀ ਏਕੀਕਰਨ ਦੀ ਪ੍ਰਮੁੱਖ ਸਮੱਸਿਆ ਹੈਗੀ, ਇਹ ਵੀ ਸਹੀ ਹੈ। ਨਗਰ ਨਿਗਮ ਦੇ ਪ੍ਰਧਾਨ ਨੂੰ ਸਪੀਕਰ ਕਹਿੰਦੇ ਨੇ, ਇਹ ਵੀ ਸਹੀ ਹੈ। ਨਹੀਂ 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 ਸੌਰੀ, ਇਹ ਗਲਤ ਹੈ ਵੀ, ਇਹ ਸਹੀ ਨਹੀਂ ਹੈਗਾ, ਸੌਰੀ, ਇਹ ਗਲਤ ਹੈ। ਅਗਲਾ ਦੇਖੋ, ਭਾਰਤੀ ਨਿਸ਼ਸਤਰੀ ਭਾਰਤ ਨਿਸ਼ਸਤਰੀਕਰਨ ਦਾ ਸਮਰਥਨ ਕਰਦਾਗਾ, ਇਹ ਸਹੀ ਹੈ। ਠੀਕ, ਇਹ ਆਪਣੇ ਕੋਲ ਸਹੀ ਗਲਤ ਸੀ। ਇਸ ਤੋਂ ਬਾਅਦ ਤਿੰਨ ਤਿੰਨ ਅੰਕ ਵਾਲੇ ਤੁਹਾਡੇ ਕੁਐਸਚਨ ਨੇ ਵੀ, ਇਹ ਤੁਸੀਂ ਚੈੱਕ ਕਰ ਲਿਓ ਆਪਣੇ। ਠੀਕ, ਇਸ ਤੋਂ ਬਾਅਦ ਜਿਹੜਾ ਤੁਹਾਡਾ ਸਭ ਤੋਂ ਸੌਖਾ ਕੰਮ ਹੈਗਾ ਉਹ ਹੈਗਾ ਤੁਹਾਡਾ ਪੈਰਾ। ਇਹਦੇ ਤੁਸੀਂ ਸਕਰੀਨਸ਼ਾਟ ਲੈ ਲਿਓ ਬੇਟਾ ਜੇ ਲੈਣਾਗਾ। ਫਿਰ ਛੇ ਛੇ ਅੰਕ ਵਾਲੇ ਕੁਐਸਚਨ ਨੇ ਤੁਹਾਨੂੰ। ਹਾਂਜੀ, ਇਸ ਤੋਂ ਬਾਅਦ ਇੱਕ ਪੈਰਾ ਆਏਗਾ ਵੀ ਬਾਰਾਂ ਅੰਕਾਂ ਦਾ। ਜਿਵੇਂ ਦੇਖੋ, ਮਨੁੱਖੀ ਅਧਿਕਾਰਾਂ ਨਾਲ ਸੰਬੰਧਿਤ ਹੈ। ਜੋਹਨ ਲੌਕ ਅਨੁਸਾਰ ਕਿਹੜੇ ਕੁਦਰਤੀ ਕਿਹੜੇ ਅਧਿਕਾਰ ਕੁਦਰਤੀ ਅਧਿਕਾਰ ਨੇ? ਠੀਕ ਹੈ, ਤੇ ਇਹਦੇ ਵਿੱਚ ਜੋਹਨ ਲੌਕ ਦੀ ਦੇਖੋ ਪਰਿਭਾਸ਼ਾ ਦਿੱਤੀ ਹੋਏਗੀ। ਠੀਕ ਹੈ, ਆਹ ਦੇਖੋ ਸਾਰੇ ਨੇ ਲਿਖਿਆ ਹੈਗਾ। ਤਾਂ ਕਿਹੜੇ ਨੇ ਮਨੁੱਖੀ ਅਧਿਕਾਰ ਲਿਖ ਸਕਦੇ ਹੋ ਜਾਂ ਤੁਸੀਂ ਫਿਰ ਆਹ ਲਿਖ ਸਕਦੇ ਹੋਗੇ। ਠੀਕ ਹੈ, ਉਸਨੇ ਜੀਵਨ ਸੁਤੰਤਰਤਾ ਤੇ ਸੰਪਤੀ ਦੇ ਅਧਿਕਾਰਾਂ ਨੂੰ ਕੁਦਰਤੀ ਅਧਿਕਾਰਾਂ ਦਾ ਨਾਮ ਦਿੱਤਾ। ਇਹ ਪਹਿਲੇ ਕੁਐਸਚਨ ਦਾ ਉੱਤਰ ਹੈ। ਦੂਜਾ, ਭਾਰਤ ਦੇ ਸੰਵਿਧਾਨ ਵਿੱਚ ਡੈਸ਼ ਮੌਲਿਕ ਅਧਿਕਾਰ ਦਰਜ ਨੇ। ਹਾਂਜੀ, ਕਿੰਨੇ ਨੇ ਵੀ? ਛੇ ਮੌਲਿਕ ਅਧਿਕਾਰ ਦਰਜ ਨੇ, ਦੇਖੋ ਅਸੀਂ। ਠੀਕ ਹੈ, ਦੂਜੇ ਦਾ ਉੱਤਰ ਹੈਗਾ। ਰਾਸ਼ਟਰੀ ਮਨੁੱਖੀ ਅਧਿਕਾਰ ਆਯੋਗ ਦੀ ਸਥਾਪਨਾ ਕਿਉਂ ਕੀਤੀ ਗਈ? ਕਿਉਂ ਕੀਤੀ ਗਈ ਵੀ?
ਠੀਕ ਹੈ, ਤਾਂ ਜੋ ਜਿਹੜੇ ਲੋਕ ਨੇ ਉਹ ਅਧਿਕਾਰਾਂ ਦਾ ਆਪਣੀ, ਦੇਖੋ ਲਿਖਿਆ ਹੈਗਾ, ਭਾਰਤ ਵਿੱਚ ਮਨੁੱਖੀ ਅਧਿਕਾਰਾਂ ਦੀ ਸੁਰੱਖਿਆ ਲਈ ਰਾਸ਼ਟਰੀ ਮਨੁੱਖੀ ਅਧਿਕਾਰ ਆਯੋਗ ਦੀ ਸਥਾਪਨਾ ਕੀਤੀ ਗਈ। ਤੀਜੇ ਦਾ ਉੱਤਰ ਹੈਗਾ। ਚੌਥਾ, ਠੀਕ ਹੈ, ਛੇ ਕੀ ਨੇ ਵੀ ਆਪਣੇ ਕੋਲ? ਸੌਰੀ, ਸੁਤੰਤਰਤਾਵਾਂ ਨੇ। ਠੀਕ ਹੈ, ਮੌਲਿਕ ਅਧਿਕਾਰ ਨਹੀਂ ਹੈ। ਠੀਕ ਹੈ, ਜੌਨ ਲੌਕ। ਠੀਕ, ਆਰਟੀਆਈ ਕੀ ਹੈ ਵੀ? ਰਾਈਟ ਟੂ ਇਨਫੋਰਮੇਸ਼ਨ ਆ ਲਿਖਿਆ ਵੀ ਦੇਖੋ, ਭਾਵੇਂ ਮੌਲਿਕ ਅਧਿਕਾਰ ਨਹੀਂ ਹੈ, ਆਰਟੀਆਈ ਰਾਈਟ ਟੂ ਇਨਫੋਰਮੇਸ਼ਨ। ਮਨੁੱਖੀ ਜੀਵਨ ਲਈ ਅਧਿਕਾਰ ਜ਼ਰੂਰੀ ਨਹੀਂ ਹੈ, ਇਹ ਕੀ ਹੈ ਬੇਟਾ? ਗਲਤ ਹੈ। ਮਨੁੱਖੀ ਜੀਵਨ ਲਈ ਅਧਿਕਾਰ ਜ਼ਰੂਰੀ ਹਨ। ਠੀਕ, ਤਾਂ ਇੱਕ ਤੁਹਾਡਾ ਪੇਪਰ ਸੀ ਵੀ ਇਹ ਬੋਰਡ ਵੱਲੋਂ ਭੇਜਿਆ ਗਿਆ ਮਾਡਲ ਟੈਸਟ ਪੇਪਰ ਹੈ ਪੁੱਤ, ਤੇ ਉਮੀਦ ਹੈ ਇਹਦੇ ਵਿੱਚੋਂ ਕਾਫੀ ਜਿਹੜੇ ਕੁਐਸਚਨ ਹੈਗੇ ਤੁਹਾਨੂੰ ਪੇਪਰ ਦੇ ਵਿੱਚ ਪੁੱਛੇ ਜਾਣਗੇ। ਬਾਕੀ ਤੁਸੀਂ ਆਪਣੇ ਸਿਲੇਬਸ ਦੇ ਅਨੁਸਾਰ ਤਿਆਰੀ ਕਰ ਸਕਦੇ ਹੋਗੇ ਤਾਂ ਜੋ ਤੁਸੀਂ ਵਧੀਆ ਅੰਕ ਲੈ ਸਕੋ। ਠੀਕ ਹੈ ਬੇਟਾ, ਓਕੇ ਜੀ, thank you.